ਮੈਂ ਜਨਾ ਇਹ ਰੁਟੀਨ ਦੀ ਮੀਟਿੰਗ ਸੀਗੀ ਜੋ ਤੁਹਾਨੂੰ ਪਤਾ ਹੀ ਹੈ ਕੌਮ ਦੀ ਵੱਡੀ ਸੰਸਥਾ ਸਕੂਲ ਨੇ ਕਾਲਜ ਨੇ ਯੂਨੀਵਰਸਿਟੀਆਂ ਨੇ ਗੁਰੂ ਘਰ ਹੈ 800 ਤੇ ਵੱਡਾ ਪ੍ਰਬੰਧ ਹੈ ਸੋ ਸਾਰੇ ਪ੍ਰਬੰਧਾਂ ਦੇ ਵਿੱਚੋਂ ਜੋ ਹਰ ਇੱਕ ਗੁਰੂ ਘਰ ਦੀ ਰਿਕੁਆਇਰਮੈਂਟ ਇੱਥੇ ਆਉਂਦੀ ਹੈ ਐਸਟੀਮੇਟ ਲੱਗ ਕੇ ਸਾਰੀਆਂ ਰਿਪੋਰਟਾਂ ਹੋ ਕੇ ਜਾਂ ਸਬ ਕਮੇਟੀਆਂ ਦੇ ਵਿੱਚ ਜਿਸ ਵੀ ਚਾਹੇ ਕਿਸੇ ਵੱਡੇ ਗੁਰੂ ਘਰ ਦੀ ਇੱਕ ਕਲਾਸ ਦੀ ਵੀ ਕਲਾਸ ਦੀ ਜਿੰਨੇ ਗੁਰੂ ਘਰਾਂ ਦੀਆਂ ਸਕੂਲਾਂ ਕਾਲਜਾਂ ਦੀਆਂ ਜੋ ਇੱਥੇ ਆਉਂਦੀਆਂ ਮਹੀਨਾਵਾਰ ਉਹ ਸਾਰੀ ਅੱਜ ਜੋ ਰੁਟੀਨ ਮੀਟਿੰਗ ਸੀ ਉਹ ਅੱਜ ਵਿਚਾਰੀ ਗਈ ਹੈ ਲੰਮੇ ਕੋਈ ਕਾਫੀ ਟਾਈਮ ਹੋ ਗਿਆ ਸੀਗਾ ਤੇ ਮੀਟਿੰਗ ਸਾਡੇ ਉਹ ਸਿਟ ਵੱਲੋਂ ਇੱਕ ਰਿਕੁਆਇਰਮੈਂਟ ਦਿੱਤੀ ਗਈ ਹੈ ਰਿਕਾਰਡ ਮੰਗਿਆ ਗਿਆ ਉਹਦੇ ਬਾਰੇ ਕੀ ਡਿਸਾਈਡ ਕੀਤਾ ਉਹ ਤਾਂ ਪ੍ਰਧਾਨ ਸਾਹਿਬ ਨੇ ਸਰਦਾਰ ਨਿੰਦਾਮੀ ਜੀ ਨੇ ਉਸ ਦਿਨ ਹੀ ਕਹਿ ਦਿੱਤਾ ਜਦੋਂ ਦੂਸਰੀ ਕਾਲਟਕ ਸਾਹਿਬ ਦੇ ਸਿੰਘ ਸਾ ਜਾਨੀ ਹੁਕਮ ਕਰਤਾ ਸੀ ਹਦੇਸ ਕਰਤਾ ਸੀ ਤਾਂ ਪ੍ਰਧਾਨ ਸਾਹਿਬ ਸਰਦਾਰ ਹਜਿੰਦਰ ਸਿੰਘ ਧਾਮੀ ਜੀ ਅਤੇ ਇਸ ਮੁੱਚੀ ਕਮੇਟੀ ਨੇ ਕਹੀ ਦਿੱਤਾ ਸੀ ਪਰ ਦੁੱਖ ਆਉਂਦਾ ਕਿ ਕਿਸ ਤਰ੍ਹਾਂ ਪਹਿਲਾਂ ਜਿਸ ਤਰ੍ਹਾਂ 84 ਦੇ ਵਿੱਚ ਫੋਰਸਾਂ ਚੜ੍ਹ ਕੇ ਆਈਆਂ ਸੀ ਉਸ ਤੋਂ ਬਾਅਦ ਤੁਸੀਂ ਹੋਸਤ ਨੂੰ ਵੇਖਿਆ ਇਸ ਤਰ੍ਹਾਂ ਜੋ ਇਹ ਕੌਮ ਦਾ ਇਹ ਕੋਈ ਨਿੱਜੀ ਸਰਦਾਰ ਹਜਿੰਦਰ ਸਿੰਘ ਧਾਮੀ ਦਾ ਦਫ਼ਤਰ ਨਹੀਂ ਹੈਗਾ ਨਿੱਜੀ ਕਿਸੇ ਮੈਂਬਰਾਂ ਦਾ ਨਹੀਂ ਹੈਗਾ ਇਹ ਕੌਮ ਦਾ ਪੰਥ ਦਾ ਜੇ ਦੋਸਰੀ ਕਾਲ ਤੱਕ ਸਾਹਿਬ ਦੇ ਜਥੇ ਆ ਸਾਹਿਬ ਨੇ ਹਦੇਸ ਕਰਤਾ ਸ਼੍ਰੋਮਣੀ ਕਮੇਟੀ ਪ੍ਰਧਾਨ ਕਹਿ ਰਹੇ ਆ ਕਿ ਅਸੀਂ ਹੁਣ ਸਹ ਜੋ ਕਰਾਂਗੇ ਫਿਰ ਫੋਰਸਾਂ ਲੈ ਕੇ ਬਿਨਾ ਦੱਸੇ ਤੂੰ ਇਸ ਤਰ੍ਹਾਂ ਆਉਣਾ ਤੇ ਚੰਡੀਗੜ੍ਹ ਰਾਜਤਾਨੀ ਸਬ-ਆਫਿਸ ਦੇ ਵਿੱਚ ਚਾਹੀ ਇੱਥੇ ਇਹ ਤਾਂ ਇੱਕ ਸੱਤਾ ਦਾ ਨਸ਼ਾ ਸੱਤਾ ਦਾ ਹੰਕਾਰ ਹੈ ਉਹੀ ਕਹਿ ਸਕਦੇ ਆ ਕਿ ਉਦੋਂ ਇੰਦਰਾ ਗਾਂਧੀ ਲੈ ਕੇ ਆਈ ਸੀ ਫੌਜਾਂ ਤੇ ਅੱਜ ਦਾ ਮੁੱਖ ਮੰਤਰੀ ਭੇਜ ਰਿਹਾ ਫੋਰਸਾਂ ਚਾੜ੍ਹ ਕੇ ਪਰ ਇਹ ਮੂੰਹ ਦੀ ਖਾਣੀ ਪੈ ਰਹੀ ਹੈ ਮਾਗੀ ਦੇ ਮੁਖਸਰ ਦੇ ਦਿਹਾੜੇ ਤੇ ਇੱਕ ਸੀਐਮ ਨੇ ਸ਼ਬਦ ਬੋਲੇ ਹੋਣ ਤੇ ਉਸ ਤੇ ਥੂ ਥੂ ਤਰਾ ਤਰਾ ਹੋ ਰਹੀ ਹੋਵੇ ਉਹਦੇ ਆਪ ਦੇ ਐਮਐਲਏ ਕਹਿ ਰਹੇ ਹੁਣ ਆਪ ਦੇ ਲੀਡਰ ਹੀ ਕਹਿ ਰਹੇ ਹੁਣ ਇਦੋਂ ਫਿਟੇ ਲਾਂਟ ਕੀ ਹੋ ਸਕਦੀ ਹੈ ਤਈਓ ਤਾਂ ਕਹਿੰਦੇ ਆ ਭਾਈ ਧਾਰਮਿਕ ਮਸਲਿਆਂ 'ਚ ਇਹ ਕੌਮ ਦਾ ਪ੍ਰਬੰਧ ਕੌਮ ਦੀ ਅਕਾਲ ਤਖਤ ਸਾਹਿਬ ਹੈਗੀ ਹੈ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈਗੀ ਹੈ ਦਾਲ ਪੰਥ ਹੈ ਸੰਪਰਦਾਮ ਟਕਸਾਲਾ ਇਹ ਬਹੁਤ ਵੱਡਾ ਪੰਥ ਹੈ ਸੋ ਉਹ ਉਹ ਕਰਦਾ ਹੀ ਸੋਭਾ ਲੱਗਦਾ ਕਿਉਂਕਿ ਉਹ ਮਰਿਆਦਾ ਨਾਲ ਸਬਦ ਰੱਖਦਾ ਬਿਆਨਬਾਜ਼ੀ ਕਰਦਾ ਤੇ ਜਿਸ ਤਰ੍ਹਾਂ ਇਹਨਾਂ ਨੇ ਬਿਆਨਬਾਜ਼ੀ ਪਿਛਲੇ ਦਿਨਾਂ ਚ ਕੀਤੀ ਹੈ ਤਿੰਨ ਚਾਰ ਦਿਨ ਪਹਿਲਾਂ ਆਪਣੇ ਉਸ ਪ੍ਰਾਈਵੇਟ ਮੀਡੀਆ ਰਾਹੀਂ ਕਿ ਰਿਕਵਰ ਹੋਊਗਾ ਜਾਂ ਮਤਲਬ ਉਹ ਸਬਦ ਵਰਤ ਨਹੀਂ ਸਕਦੇ ਤੇ ਉਸ ਜਗ੍ਹਾ ਤੋਂ ਮਿਲੇ ਜਿਹੜੀ ਜਗ੍ਹਾ ਤੇ ਰੱਖਣ ਦੇ ਯੋਗ ਨਹੀਂ ਤੇ ਹੁਣ ਸਭ ਸਾਹਮਣੇ ਆ ਗਿਆ ਤੇ ਇਹ ਗੁਰੂ ਦਾ ਪੰਥ ਹੈ ਇਹ ਗੁਰੂ ਦੇ ਆਪ ਹੀ ਗੁਰੂ ਕਲਾ ਵਰਤਾਉਂਦਾ ਹੈਗਾ ਤੇ ਮੈਂ ਬੀਤੇ ਕੱਲ ਸੀਮਨ ਕਹਿੰਦੇ ਕਿ ਕਿ ਬਾਕੀ ਤਰ੍ਹਾਂ ਰਾਜਾ ਸਾਹਿਬ ਨੇ ਜਿਹੜਾ ਇਹ ਦਾਵਾ ਕੀਤਾ ਕਿ 30 ਦੂਸ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਉਸ ਨਿਯੋਤ ਤੇ ਲਏ ਹੈ ਤੇ 30 ਰੁਪਏ ਜਿਹੜੇ ਗੋਇੰਦਵਾਲ ਸਾਹਿਬ ਜਿਹੜੇ ਸ਼ਰੂਪ ਵਿਰਧ ਹੋ ਗਏ ਸੀ ਉੱਥੇ ਦਿੱਤੇ ਆ ਗੋਇੰਦਵਾਲ ਸਾਹਿਬ ਰਿਕਾਰਡ ਚ ਇੱਥੇ ਬੋਲਦੀ ਬਿਲਕੁਲ ਸ਼੍ਰੋਮਣੀ ਕਮੇਟੀ ਦਾ ਟੋਟਲ ਰਿਕਾਰਡ ਪਾਰਦਰਸ਼ੀ ਹੈ ਪਰ ਮੈਂ ਸਮਝਦਾ ਜਿਸ ਤਰ੍ਹਾਂ ਉਸ ਗੁਰੂ ਘਰ ਦੀ ਕਮੇਟੀ ਸਾਹਮਣੇ ਆ ਕੇ ਬੋਲੀ ਹੈ ਪਰ ਦੁੱਖ ਹੋਇਆ ਇਹ ਚੀਜ਼ ਲੱਗੀ ਨਾ ਜਦੋਂ ਕੌਮ ਦਾ ਨਮਾਇੰਦਾ ਸੇਵਾ ਦਾ ਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਕਮੇਟੀ ਇਥੋਂ ਕੂਕ ਕੂਕੇ ਕਹਿ ਰਿਹਾ ਸੀ ਇਸ ਦਫਤਰ ਤੋਂ ਕਿ ਭਾਈ ਇਹ ਪੰਥ ਦਾ ਮਸਲਾ ਅਹੀਂ ਰਾਜਧਾਨੀ ਜਾ ਕੇ ਚੰਡੀਗੜ੍ਹ ਵੀ ਸ਼੍ਰੋਮਣੀ ਕਮੇਟੀ ਪ੍ਰਧਾਨ ਜਨ ਧਾਮੀ ਨੇ ਪ੍ਰਸਤਾਵਿਤ ਕੀਤੀ ਸੀ ਇਹ ਪੰਥ ਦਾ ਮਸਲਾ ਧਰਮ ਦਾ ਮਸਲਾ ਉਦੋਂ ਹੱਕ ਸੀ ਸਭ ਦਾ ਬੋਲਣ ਦਾ ਕਿਉਂਕਿ ਜਦੋਂ ਕਿਸੇ ਦਲਪੰਥ ਸੰਪਰਦਾ ਟਕਸਾਲ ਕਿਸੇ ਦੇ ਵੀ ਸਰਕਾਰਾਂ ਦਾ ਹੰਦ ਦਾਜੀ ਕਰਦੀਆਂ ਸ਼੍ਰੋਮਣੀ ਕਮੇਟੀ ਕਿਹਦੇ ਟਿਕੇ ਨਹੀਂ ਬਹਿ ਸਕਦੀ ਤੇ ਸ਼੍ਰੋਮਣੀ ਕਮੇਟੀ ਕੀ ਦੀ ਹੈ ਉਹਨਾਂ ਦਲਪੰਥਾਂ ਦੀਆਂ ਉਹਨਾਂ ਟਕਸਾਲਾਂ ਦੀਆਂ ਉਹਨਾਂ ਸੰਪਰਦਾਵਾਂ ਦੀ ਹੈ ਉਦੋਂ ਨਹੀਂ ਬੋਲੇ ਚਲ ਹੁਣ ਬੋਲ ਰਹੇ ਆ ਉਹ ਵੇਖੋ ਚ ਹੁਣ ਲੱਗਦਾ ਵੀ ਸਾਰੇ ਪਾਸੇ ਕਿਉਂਕਿ ਜਦੋਂ ਕੋਈ ਹੰਕਾਰ ਜੇ ਜੋ ਸੱਤਾ ਦਾ ਨਸ਼ਾ ਸਿਰ ਚੜ ਜਾਏ ਉਹ ਇਕੱਲਾ ਰਾਜਾ ਸਾਹਿਬ ਗੁਰਦੁਆਰੇ ਨਹੀਂ ਉਹ ਸਾਰੀ ਟਕਸਾਲਾਂ ਵੱਲ ਵੀ ਬਧੂ ਸੰਪਰਦਾਵਾਂ ਵੱਲ ਵੀ ਵਧੂਗਾ ਤੇ ਦਲਪੰਥਾਂ ਵਾਲੇ ਵੀ ਵਧੂਗਾ ਇਸ ਕਰਕੇ ਸਭ ਨੂੰ ਇੱਕ ਮੱਠ ਹੋ ਕੇ ਮੈਂ ਸਮਝਦਾ ਕੱ ਦੀ ਝਲਕਣੀ ਚਾਹੀਦੀ ਹੈ ਬਾਕੀ ਇਹ ਵੀ ਲੱਗਿਆ ਜੋ ਸੁਣਨ ਚ ਆ ਰਿਹਾ ਤੇ ਕਿ ਦਿੱਲੀਆਂ ਤੋਂ ਆਕੀ ਹੋ ਕੇ ਬਾਗੀ ਹੋ ਕੇ ਆਇਆ ਵਧੀਆ ਗੱਲ ਹੈ ਜੇ ਦਿੱਲੀ ਦੇ ਮਗਰ ਲੱਗਦਾ ਰਹੂਗਾ ਤਾਂ ਮੈਂ ਸਮਝਦਾ ਕਿਰਕਰੀ ਫਟੇ ਲਾਨ ਤੋਂ ਉਸ ਇਤਨਾ ਹੋਣੀ ਹੈ ਜਿਵੇਂ ਮਾਗੀ ਦੇ ਬਿਆਨ ਤੋਂ ਬਾਅਦ ਹੋਈ ਹੈ ਸੋ ਇਸ ਕਰਕੇ ਕੱਲ ਜੇ ਦਿੱਲੀਆਂ ਤੋਂ ਆਕੀ ਬਾਗੀ ਹੋ ਕੇ ਆਇਆ ਨਿਮਨ ਹੋ ਕੇ ਗਿਆ ਨਿਮਰਤਾ ਨਾਲ ਗਿਆ ਤਾਂ ਲੋਕ ਵੀ ਪ੍ਰਸ਼ੰਸਾ ਕਰਦੇ ਵੀ ਸੀਐਮ ਸਾਹਿਬ ਦਾ ਜੋ ਆਪਣਾ ਫਰਜ ਹੈ ਜੋ ਜਿਸ ਤਰ੍ਹਾਂ ਵਾਅਦੇ ਕੀਤੇ ਆ ਬਾਰੇ ਦੀ ਲਿਸਟ ਬਹੁਤ ਲੰਮੀ ਹੈ ਮੈਂ ਇਥੇ ਗਿਣਿਆ ਨਹੀਂ ਸਕਦਾ ਜੋ ਸਰਕਾਰ ਦੇ ਫਰਜ ਹੈ ਉਹ ਪੂਰੇ ਕਰੋ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਸਰਕਾਰ ਚਲਾਉਣੀ ਕੋਈ ਨਿੱਕੀ ਗੱਲ ਨਹੀਂ ਹੈਗੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਉਹ ਪੂਰੀਆਂ ਕਰੋ ਜੋ ਤੁਸੀਂ ਲੋਕਾਂ ਨਾਲ ਵਾ ਹਲਵਾ ਨਹਿਰਸੂਲਾ ਮੈਡੀਕਲ ਕਾਲਜ 1000 ਰੁਪਿਆ ਲਾਜ ਨਾਡਰ ਦਾ ਬੁਰਾ ਹਾਲ ਹੈ ਕਿਸ ਤਰ੍ਹਾਂ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਉਹ ਮਸਲੇ ਤੇ ਤੁਸੀਂ ਕੰਮ ਕਰੋ ਧਰਮ ਦਾ ਕੰਮ ਤਾਂ ਤੁਸੀਂ ਆਪ ਹੀ ਕਹਿ ਰਹੇ ਹੋ ਕਿ ਸਿੱਖਾਂ ਦੀ ਨੁਮਾਇੰਦਗੀ ਜਥੇਬੰਦੀ ਸ਼੍ਰੋਮਣੀ ਕਮੇਟੀ ਹੈ ਤੇ ਸਰਬਸ੍ਰੀ ਅਕਾਲ ਤਖਤ ਸਾਹਿਬ ਹੈ ਅਕਾਲ ਤਖਤ ਸਾਹਿਬ ਦੇ ਜਥੇ ਹਰੇ ਥੋੜੀ ਜਿਹੀ ਕੋਈ ਸੰਸਥਾ ਕੋਈ ਗੜਬੜ ਕਰ ਰਹੀ ਹੈ ਕੋਈ ਕਟਾਈ ਕਰ ਰਹੀ ਹੈ ਸਿੰਘ ਸਾਹਿਬ ਸਭ ਦੇ ਸਾਹਮਣੇ ਹੈ ਉਹ ਸਭ ਤੇ ਇੱਕੋ ਹੀ ਤਰ੍ਹਾਂ ਦਾ ਉਹਨਾਂ ਦਾ ਹੱਥ ਹੈ ਰੁੱਖਾ ਹੈ ਇਹ ਸ਼੍ਰੋਮਣੀ ਕਮੇਟੀ ਨੂੰ ਗਲਤਕਾਰ ਕਰ ਉਹ ਵੀ ਤਾੜਨਾ ਕਰਨਗੇ ਸਮੇਂ-ਸਮੇਂ ਤੇ ਹੋਈ ਹੈ ਪਿਛਲੇ ਤੋਡੇ ਸਾਹਮਣੇ ਸੇਵਾ ਲੱਗੀ ਤੁਸੀਂ ਲੈੇ ਵੇਖਿਆ ਜੇ ਕਿਤੇ ਕਿਤਾਹੀ ਹੋਈ ਹੈ ਜੇ ਕੋਈ ਕੋਈ ਵੀ ਧਾਰਮਿਕ ਆਗੂ ਕਰੂਗਾ ਤੇ ਅਕਾਲ ਤਖਸਾ ਸਮਰਾਤਾ ਹਰ ਇੱਕ ਨੂੰ ਸੇਵਾ ਦੇ ਬੀਤੇ ਕੱਲ ਜੋ ਬੈਗ ਲੈ ਕੇ ਆਏ ਨੇ ਉਸ ਤੇ ਕਿਹਾ ਇਸ ਤਰ੍ਹਾਂ ਇਸ ਨੇ ਉਸ ਤੇ ਕਿਹਾ ਜਾ ਰਿਹਾ ਕਿ ਐਜੀਬੀ ਸੀ ਦੇ ਮੁਲਾਜ਼ਮਾਂ ਦੀਆਂ ਕੁੰਡਲੀਆਂ ਨੇ ਕਿੰਨੀ ਜਾਇਦਾਦ ਹੈ ਕਿੰਨਾ ਵੇਰਵਾ ਸਾਰਾ ਦੇ ਕੇ ਗਏ ਮੈਂ ਸਮਝਦਾ ਇਹ ਸਿੰਘ ਸਾਹਿਬ ਜੀਆਂ ਕੋਲੇ ਆਏ ਆ ਉਹਨਾਂ ਨੇ ਸਿੰਘ ਸਾਹਿਬ ਜੀਆਂ ਨੇ ਤੁਸੀਂ ਵੇਖੀ ਉਹਨੇ ਕਹਿੰਦਾ ਸੀ ਮੇਰੇ ਪੀਏ ਨੂੰ ਪੜਾ ਜਾ ਭਾਈ ਤੇ ਅਸੀਂ ਪੜਤਾਲ ਕਰ ਲਾਂਗੇ ਤੰਗ ਸਿੰਘ ਸਾਹਿਬ ਨੇ ਇਹ ਚਲੋ ਬੜਪਨ ਸਿੰਘ ਸਾਹਿਬ ਦਾ ਨਹੀਂ ਕਿਤੇ ਇਹ ਇਹ ਤਾਂ ਪ੍ਰਤ ਭੇਜੂ ਜੇ ਸਰਕਾਰਾਂ ਗਵਰਨਮੈਂਟਾਂ ਕਿਸੇ ਵੀ ਅਫਸਰ ਨੂੰ ਅਧਿਕਾਰੀ ਨੂੰ ਤਲਬ ਕਰਿਆ ਕਰਨਗੀਆਂ ਸੰਮਣ ਕਰਿਆ ਕਰਨਗੀਆਂ ਬੁਲਾਇਆ ਕਰਨਗੀਆਂ ਉਹ ਅਧਿਕਾਰੀ ਕੀ ਕਰਿਆ ਕਰੂ ਸਰਕਾਰਾਂ ਦੇ ਆ ਇਹ ਤਾਂ 30000 ਲੈ ਕੇ ਆ 60000 ਪੰਨਾ ਲੈ ਕੇ ਆਏ ਗੂ ਸਰਕਾਰ ਦੇ ਖਿਲਾਫ ਰਪੋਰਟਾਂ ਦਾ ਅਰਜ਼ੀਆਂ ਦਾ ਉਹ ਲੈ ਕੇ ਆ ਕੇ ਮੂਹਰੇ ਧਰਦਿਆ ਕਰੂਗਾ ਇਹ ਕਿਤੇ ਹੈ ਫਿਰਤ ਚਲੋ ਜਿਉ ਲੈ ਕੇ ਆਏ ਆ ਤਾਂ ਸਿੰਘ ਸਾਹਿਬ ਦਾ ਅਧਿਕਾਰ ਹੈ ਉਹ ਤਾਂ ਸਿੰਘ ਸਾਹਿਬ ਦਾ ਬੜੱਪਾ ਨਾ ਕਿ ਉਹਨਾਂ ਨੇ ਕਹਿਤਾ ਵੀ ਸਾਡੇ ਪੀਰ ਨੂੰ ਫੜਾ ਜਾ ਭਾਈ ਅਸੀਂ ਵੇਖ ਲਾਂਗੇ ਇਹ ਬੜੱਪਾ ਇਹੀ ਤਾਂ ਆਮ ਅਦਾਲਤਾਂ ਤੇ ਗੁਰੂ ਦੇ ਤਖਤ ਦਾ ਬੜੱਪਾ ਨਾ ਤੇ ਨਹੀਂ ਤੁਸੀਂ ਵੇਖੋ ਵੀ ਕਿਸੇ ਨੂੰ ਸੰਮਨ ਕੀਤਾ ਹੋਵੇ ਅਦਾਲਤ ਨੇ ਕੋਰਟ ਨੇ ਬੁਲਾਇਆ ਹੋਵੇ ਕਿਸੇ ਅਫੀਸਰ ਨੇ ਵੀ ਬੁਲਾਇਆ ਹੋਵੇ ਤੇ ਉਹ ਜਿਹੜਾ ਮੁਰਜ਼ਮ ਹੈ ਮੂਰਲਾ ਤੇ ਉਹ ਵੱਡਾ ਉਸੇ ਮਹਿਕਮੇ ਖਿਲਾਫ ਹੋ ਜਾਂ ਸਰਕਾਰ ਖਿਲਾਫ ਪੁਲੰਦਾ ਇਕੱਠਾ ਕਰਕੇ ਲੈ ਜੀ ਵੀ ਨਹੀਂ ਜੀ ਤੁਹਾਡੇ ਇਸ ਤਰ੍ਹਾਂ ਬਹੁਤ ਨਕਾਮੀ ਤੋਂ ਚੀਜ਼ ਦੀ ਪੜਤਾਲ ਕਰੂ ਇਹ ਕਿਦੇ ਹੋਇਆ ਪਰ ਨਹੀਂ ਮੈਂ ਸਮਝਦਾ ਗੁਰੂ ਦਾ ਤਖਤ ਹੈ ਸਿੰਘ ਸਾਹਿਬ ਪਤਾਲ ਕਰਨਗੇ ਇਹ ਪਾਰਦਰਸ਼ਤਾ ਇਹ ਕਿਸੇ ਕੋਲੇ ਲੁਕੀ ਸ਼ਿਫੀ ਸੰਸਥਾ ਨਹੀਂ ਇਹ ਕੌਮ ਦੀ ਪੰਥ ਦੀ ਸੰਸਥਾ ਇੱਕ ਇੱਕ ਜਿਤਾਈਓ ਕਿਹਾ ਨਾ ਵੀ ਤੁਸੀਂ ਇਹ 2 ਰੁਪਿਆ ਦਾ ਗੱਜਟ ਮੈਂ ਸਮਝਦਾ ਆਹ ਰੋਲੇ ਚ ਕਾ ਗੱਲ ਵੀ ਨਿਕਲਦੀ ਐ ਆਹ ਰੋਲੇ ਦੇ ਵਿੱਚ ਇੱਕ ਗੱਲ ਇਹ ਵੀ ਨਿਕਲਦੀ ਐ ਕੂਰ ਕੌਮ ਪੰਥ ਦੁਨੀਆ ਚ ਬੈਠਾ ਸਿੱਖ ਗੁਰਦੁਆਰਾ ਗੱਜਟ ਲਵਾਵੇ ਤਾਂ ਕਿ ਪਤਾ ਲੱਗੇ ਹਰ ਇੱਕ ਮਹੀਨੇ ਦਾ ਲੇਖਾ ਜੋਖਾ ਕਿ ਜੋ ਖੋਲਕ ਦੇ ਵਿੱਚ ਦਸਵੰਦ ਆਉਂਦਾ ਤੇ ਉਹ ਨਿਕਲਦਾ ਰਿਕਨੂ ਹਿਸਾਬ ਪਤਾ ਲੱਗੇ ਅਹੀਂ ਸਾਲ ਦਾ ਬਜਟ ਆਉਂਦਾ ਬਜਟ ਦੇ ਕਾਪੀ ਮੰਗਿਆ ਕਰ ਲੋ ਵੀ ਜਿੱਦਾਂ ਕਰਦੇ ਨੇ ਦੇਖੋ ਵੀ ਨਹੀਂ ਜਿਹੜੀ ਸੀਐਮ ਜਿਹੜਾ ਸਿਕਿਉਰਟੀ ਅੰਦਰ ਗਈ ਹੈ ਕਾਫੀ ਜਨੇ ਵਿੱਚ ਟੋਪੀਆਂ ਪਾ ਕੇ ਗਏ ਆ ਜੀ ਉਹ ਮੰਦ ਮੰਦ ਭਾਂਗਾ ਜੀ ਉਹ ਸਿੰਘ ਸਾਹਿਬ ਵੀ ਇੱਕ ਗਾਇਤੇ ਕਾਰਵਾਈ ਕਰ ਸਕਦੇ ਐ ਨਹੀਂ ਕਰਨਾ ਚਾਹੀਦਾ ਤੈਂਓ ਤੱਕਿਆ ਇਹ ਵੀ ਤੁਸੀਂ ਨਹੀਂ ਸਰਕਾਰਾਂ ਵਾਲੇ ਲੋਕ ਨਹੀਂ ਮਰਿਆਦਾ ਰੱਖ ਸਕਦੇ ਸੋਡਾ ਅਧਕਾਰ ਖੇਤਰ ਹੋਰ ਹੈ ਕੱਲ ਤੁਸੀਂ ਵੇਖਿਆ ਕਿੰਡੀ ਵੱਡੀ ਸਕورٹی ਸਕਾਉਟ ਦੇ ਵਿੱਚ ਟੋਪੀਆਂ ਵਾਲਾ ਵੀ ਆਇਆ ਜੋ ਸੰਗਤਾ ਨੇ ਆਂ ਪੀ ਸੰਗਤਾ ਸਮਝਦੀਆਂ ਸੰਗਤਾ ਵੇਖਦੀਆਂ ਇੱਕ ਪਾਸੇ ਜੇ ਕੋਈ ਧਾਰਮਿਕ ਸ਼ਖਸੀਅਤ ਜਾਂ ਖਾਲਸਾ ਪੰਥ ਦੇ ਨਮਾਇंदे ਸੇਵਾਦਾਰ ਉਹ ਆਉਂਦੇ ਆ ਤੇ ਇੱਕ ਪਾਸੇ ਮੁੱਖ ਮੰਤਰੀ ਸਾਹਿਬ ਐਵੇਂ ਹੀ ਵੱਡੀਆਂ ਗੱਲਾਂ ਕੀ ਨੰਗੇ ਪੈਰੀ ਨੰਗੇ ਪੈਰੀ ਤੁਸੀਂ ਕਿਤੇ ਕੋਈ ਵੇਖਿਆ ਵੀ ਤੇ ਜੁੱਤੀਆਂ ਪਾ ਕੇ ਆਉਂਦਾ ਹਰ ਇੱਕ ਇਨਸਾਨ ਹੀ ਨੰਗੇ ਪੈਰੀ ਆਉਂਦਾਗਾ ਹਰ ਇੱਕ ਨਵਾਨਾ ਸਿੱਖ ਬਣ ਕੇ ਆਉਂਦਾ ਚਲੋ ਮੈਂ ਸਮਝਦਾ ਦੇਰ ਹੈ ਦਰਸਤਾਏ ਚੰਗੀ ਗੱਲ ਹੋਊ ਕੱਲ ਜਦੋਂ ਸਿੰਘ ਸਾਹਿਬ ਨੂੰ ਮਿਲ ਕੇ ਗਏ ਆ ਉਸ ਤੋਂ ਬਾਅਦ ਜੋ ਰੁਖ ਮੁੱਖ ਮੰ ਇਹ ਤੋਂ ਇਹ ਕਿ ਸਾਡੇ ਗੁਰੂ ਦਾ ਤਖਤ ਕਲਾ ਵਰਟਾਉਂਦਾ ਇੱਥੇ ਵੱਡੇ ਵੱਡੇ ਹੰਕਾਰੀ ਪੁਲਸ ਆਏ ਐ ਪਰ ਇਸ ਤਖਤ ਤੇ ਦਰਸ਼ਨ ਕਰਕੇ ਤੇ ਇਸ ਤਖਤ ਦੇ ਸੇਵਾਦਾਰ ਆਗੂ ਸਿੰਘ ਸਹਿਬਾਨ ਦੇ ਬਚਨ ਪ੍ਰਵਚਨ ਸੁਣ ਕੇ ਉਹ ਜੇ ਨਿਮਨ ਹੋ ਕੇ ਗਏ ਤਾਂ ਚੰਗਾ ਸੰਕੇਤ ਹੈ ਨਹੀਂ ਨਹੀਂ ਦੋ ਪਾ ਵੇਖਦੇ ਆ ਕੋਈ ਮੈਂ ਇਹ ਨਹੀਂ ਆਪਣੇ ਵੱਲੋਂ ਮੈਂ ਕਹਿ ਜੀਆ ਕੁਝ ਜੇ ਮੈਂ ਦੂਸ਼ਣਬਾਜੀ ਬਿਆਨਬਾਜੀ ਕਰੂੰਗਾ ਦੁਨੀਆ ਤਾਂ ਵੇਖਦੀ ਆ ਨਾ ਜੀ ਪਰ ਇਹ ਵਰਕਰਾਰ ਕਿੰਨਾ ਚਿਰ ਰਹਿੰਦਾ ਵਰਕਰਾਂ ਤੁਸੀਂ ਕਿੰਨਾ ਚਿਰ ਰਹਨੇ ਹੋ ਜੇ ਉਹੀ ਸਪਤਾ ਦਾ ਪਾਵਰ ਦਾ ਨਸ਼ਾ ਪਰ ਕੱਲ ਮੈਨੂੰ ਕਿਉਂਕਿ ਜਦੋਂ ਨਾ ਇਨਸਾਨ ਕੱਲ ਚਲੋ ਸਿੰਘ ਸਾਹਿਬ ਦਾ ਬੜਪਣਾ ਜੀ ਨਾਲ ਉਹਨਾਂ ਦੇ ਕੋਈ ਪੀਏ ਵਗੈਰਾ ਅੰਦਰ ਬਣਦੇ ਤਾਂ ਹੋ ਪਰ ਜਦੋਂ ਕੱਲਾ ਸਿੰਘ ਸਾਹਿਬ ਸਾਹਮਣੇ ਬੈਠੇ ਆ ਨਾ ਤਾਂ ਉਹਨੂੰ ਕਿਤੇ ਨਾ ਕਿਤੇ ਮਹਿਸੂਸ ਹੋਇਆ ਵੀ ਮੈਂ ਵੀ ਕੱਲਾ ਹਾਂ ਇਹ ਨਹੀਂ ਆ ਬਲਾਮ ਲਜਕਰ ਸਾਰੀ ਉਮਰ ਨਹੀਂ ਰਹਿੰਦੇ ਕਿਸੇ ਨਾਲ ਨਹੀਂ ਰਹੇ ਆਪਾਂ ਵੇਖਿਆ ਕਿਸੇ ਨਾਲ ਮਾਂ ਲਾਂ ਲਜਕਰ ਨਹੀਂ ਉਹਨੇ ਇਕੱਲੇ ਵੀ ਕਿਤੇ ਬੈਠਣਾ ਕੱਲ ਵੇਖਿਆ ਕਿ ਸਿੰਘ ਸਾਹਿਬਾਂ ਦੇ ਸਾਹਮਣੇ ਉਹ ਕੱਲਾ ਬੈਠਾ ਹੈ ਨਾ ਉਹਨੇ ਅੰਦਰ ਚਾਤੀ ਵੀ ਮਾਰੀ ਹੋ ਕਿਤੇ ਵੀ ਮੈਂ ਕਿਤੇ ਕੱਲਾ ਬੈਠਣਾਗਾ ਇਹ ਜ਼ਰੂਰੀ ਨਹੀਂ ਲਾਂ ਬਲਖਸੇ ਮੇਰੇ ਨਾਲ ਰਹਿਣਾ ਉਹ ਬੁਈ ਵੇਖਦੇ ਨਿਮਰਤਾ ਆਉਂਦੀ ਕਿ ਨਾ ਚੰਗੀ ਗੱਲ ਆ ਜੀ ਨਿਮਰਤਾ ਮੈਂ ਸਮਝੇ ਇੱਥੋਂ ਤਾਂ ਬਖਸ਼ਿਸ਼ ਹੀ ਹੁੰਦੀ ਆ ਗੁਰੂ ਬੋਲੋ ਤਾਂ ਤੇ ਪਰ ਜੇ ਹੰਕਾਰ ਸੱਤਾ ਦੇ ਨਸ਼ੇ ਦੇ ਵਿੱਚ ਵੱਡੇ ਬੋਲ ਬੋਲੋਗੇ ਤਾਂ ਕੱਲ ਰਾਜਾ ਸਾਹਿਬ ਦੀ ਸੰਗਤ ਨੇ ਤੇ ਕਮੇਟੀ ਨੇ ਸਾਰੇ ਨੇ ਦੱਸ ਹੀ ਦਿੱਤਾ ਤੇ ਭਵਿੱਖ ਦੇ ਵਿੱਚ ਇੱਕ ਤੁਸੀਂ ਮੈਂ ਹੈਰਾਨ ਆ ਉਹੀ ਗੱਲ ਮੈਂ ਕੌੜੇ ਸ਼ਬਦ ਨਹੀਂ ਬੋਲਣਾ ਚਾਹੁੰਦਾ ਜੇ ਆਪਾਂ ਇਹ ਜੇ ਲੋਕਾਂ ਨੂੰ ਲੈ ਕੇ ਆਉਣੇ ਆ ਅੱਗੇ ਤਾਂ ਵੇਖ ਲਓ ਕੀ ਮੰਗਦੇ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਵੀ ਕੋਈ ਰਜਿਸਟ੍ਰੇਸ਼ਨ ਲੱਗਿਆ ਨਾ ਕਿ ਕਿੱਦੇ ਆਪਾਂ ਸੁਣਿਆ ਕੋਈ ਆਧਾਰ ਕਾਰਡ ਬਣੇ ਹੁਣ ਜਾਂ ਕਿਤੇ ਕੋਈ ਰਜਿਸਟ੍ਰੇਸ਼ਨ ਹੋਵੇ ਗੁਰੂ ਗ੍ਰੰਥ ਸਾਹਿਬ ਸਾਡੇ ਜਾਗਤ ਜੋਤ ਹੈ ਗੁਰਗਾਂਸਾ ਮਾਰੇ ਸਤਖੰਡ ਸਾਹਿਬ ਦੇ ਵਿੱਚ ਬਰਾਜਮਾਨ ਹੁੰਦੇ ਆ ਗੁਰਦੁਆਰਾ ਸਾਹਿਬ ਦੇ ਵਿੱਚ ਹੁੰਦੇ ਆ ਜੁਗਾਂ ਜਗੰਤਰਾ ਤੋਂ ਸੰਗਤ ਮੰਨਦੀ ਆਉਂਦੀ ਆ ਗੁਰਗਾਂਸਾ ਸਾਹਿਬ ਨੂੰ ਤੇ ਉਸ ਨੂੰ ਨਮਨ ਹੁੰਦੇ ਆ ਉਹਦਾ ਰਿਕਾਰਡ ਚੈੱਕ ਕਰਨਾ ਜਾਂ ਕੱਲ ਰਾਜ ਸਾਹਿਬ ਦੀ ਸੰਗਤ ਤੋਂ ਪਤਾ ਲੱਗਿਆ ਨਾ ਕਮੇਟੀ ਤੋਂ ਕਿ ਜਿਹੜੀ ਜਿਹੜੀ ਇਹ ਬਣੀ ਸੈਟ ਉਹ ਅੰਦਰ ਜਾ ਕੇ ਵੀ ਚੈਕਿੰਗ ਕਰਕੇ ਆਈ ਹੈ ਕਿੰਨੀ ਮੰਧ ਭਗਾ ਤੁਹਾਡਾ ਮੁੱਖ ਮੰਤਰੀ ਤੁਹਾਡਾ ਸੂਬੇ ਦਾ ਲੰਬਰਦਾਰ ਉਹਨੇ ਫੋਰਸਾਂ ਭੇਜ ਕੇ ਤੁਹਾਡੀਆਂ ਸਤਖੰਡ ਸਾਹਿਬ ਦੀਆਂ ਤਲਾਸ਼ੀਆਂ ਲੜੀਆਂ ਸ਼ੁਰੂ ਕਰਤੀਆਂ ਇਹ ਸੋਚ ਕੇ ਬਣਾਏ ਸੀ ਆਪਾਂ ਵੀ ਸਾਡੀਆਂ ਸਤਖੰਡ ਸਾਹਿਬ ਦੀਆਂ ਤਲਾਸ਼ੀਆਂ ਕਰਨਗੇ ਸਾਡੀਆਂ ਸੰਪਰ ਕਾਸੀਆ ਕਰਨਗੇ ਇਸ ਕਰਕੇ ਬਣਾਇਆ ਤੇ ਜਿਹੜੇ ਕੰਮ ਹੈ ਵੀ ਨਸ਼ਾ ਰੋਕੋ ਗੈਂਗਸਟਰਾਂ ਨੂੰ ਰੋਕੋ ਪੰਜਾਬ ਦੇ ਲੋਕਾਂ ਨੂੰ ਪੀ ਸ਼ਾਂਤੀ ਦੇ ਉਹ ਕਰਨੀ ਰੇ ਸੋ ਉਧਰ ਧਿਆਨ ਦੇਣਾ ਚਾਹੀਦਾ ਇਹੀ ਕਹਾਂਗੇ ਤੇ ਜੇ ਮੈਂ ਸਮਝਦਾ ਪੰਥ ਕੌਮ ਨਾਲ ਪੰਗਾ ਲੈਣਗੇ ਤਾਂ ਇੱਥੇ ਵੱਡੇ ਵੱਡੇ ਰਾਜੇ ਮਹਾਰਾਜੇ ਵੱਡੇ ਵੱਡੇ ਢਾੜ ਵੀ ਇੱਥੇ ਚੜ੍ਹ ਕੇ ਮੁਗਲ ਵੀ ਆਏ ਸੀ ਇੱਥੇ ਅੰਗਰੇਜ਼ ਵੀ ਆਏ ਸੀ ਤੇ ਇੱਥੋਂ ਦੇ ਅੱਜ ਦੇ ਹਕੂਰਾਨ ਵੀ ਦਿੱਲੀ ਦੇ 84 ਦੇ ਵਿੱਚ ਤੁਸੀਂ ਵੇਖਿਆ ਚੜ੍ਹ ਕੇ ਆਏ ਪਰ ਖਾਲਸਾ ਪੰਥ ਨੇ ਮੂੰਹ ਤੋੜ ਮਾਰ ਜਵਾਬ ਦਿੱਤਾ ਸੰਗਤ ਦੇਸਾਂ ਬ੍ਰਿਸ਼ ਸੰਭਝਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੌਮ ਦੀ ਸੰਸਥਾ ਵਰਾਸਤ ਹੈ ਜਿੰਨਾ ਇਸ ਦੀ ਆਪਾਂ ਪਹਿਰੇਦਾਰੀ ਚੌਕੀਦਾਰੀ ਕਰਾਂਗੇ ਵਧੀਆ ਰਾਂਗੇ ਨਹੀਂ ਸਰਕਾਰਾਂ ਤਾਂ ਉਹ ਹਜੂਰ ਸਾਹਿਬ ਤੋਂ ਨਦੇੜ ਤੋਂ ਲੱਗੀਆਂ ਹਜੂਰ ਸਾਹਿਬ ਪਟਨਾ ਸਾਹਿਬ ਦਿੱਲੀ